ਚੁਰਗ ਨਹੀਂ ਲੱਭਦੇ ਹੁੰਦੇ ਕਿਸੇ ਟ੍ਰੇਨ ਦੇ ਵਿੱਚ 15 20 ਚੜ ਗਏ ਮੁੰਡੇ ਇੱਕ ਡੱਬੇ ਜੀ ਬਹਿ ਗਏ ਇੱਕ ਬਾਪੂ ਬਹਿ ਗਿਆ ਬਾਪੂ ਸ਼ੇਂਦਰ ਸਿੰਘ ਵੀ ਬੈਠਾ ਉਹ ਸਾਹਮਣੇ ਦਿਸ ਗਿਆ ਹੁਣ ਮੈਨੂੰ ਆਇਆ ਬਾਪੂ ਬਹਿ ਗਿਆ ਇੱਕ ਵਿੱਚ 15 20 ਮੁੰਡੇ ਸਾਰੇ ਉਹ ਗੱਲਾਂ ਕਰਨ ਲੱਗੇ ਕਹਿੰਦੇ ਵੀ ਬੋਰ ਜੇ ਹੋਈ ਜਾਂਦੇ ਆ ਸਫ਼ਰਾਂ ਲੰਮਾ ਵੀ ਕੀ ਕਰੀਏ ਟਾਈਮ ਨਹੀਂ ਲੰਘਦਾ ਕਹਿੰਦੇ ਇੱਕ ਕਹਿੰਦਾ ਕੋਈ ਹਲਤ ਨਾ ਕਰੀਏ ਦੂਜਾ ਕਹਿੰਦਾ ਕੀ ਗਲਤ ਕਰੀਏ ਕਹਿੰਦਾ ਰੱਸੀ ਜੀ ਖਿੱਚ ਦਿੰਦੇ ਆ ਟ੍ਰੇਨ ਹੀ ਰੋਕ ਦਿੰਦੇ ਆ ਲ ਇਹੇ ਜੀ ਉਮਰ ਹੁੰਦੀ ਏ ਉਹ ਬੰਦੇ ਨੂੰ ਵੇਲ ਤਾਂ ਹੀ ਸੁਝਦੀਆਂ ਉਹ ਦੂਜਾ ਕਹਿੰਦਾ ਦੇਖ ਥੱਲੇ ਲਿਖਿਆ ਹੈ ਜਿਹੜਾ ਟ੍ਰੇਨ ਰੋਕੂਗਾ 500 ਰੁਪਇਆ ਜੁਰਮਾਨਾ ਜਾਂ 6 ਮਹੀਨੇ ਦੀ ਕੈਦ ਜਾਂ ਦੋਨੇ ਵੀ ਹੋ ਸਕਦੇ ਆ ਇੱਕ ਬਹੁਤ ਹੀ ਸਿਆਣਾ ਕਹਿੰਦਾ ਲਾ ਫੇਰ ਕੀ ਹੋ ਗਿਆ 500 ਦੀ ਕੀੜੀ ਗੱਲ ਆਪਾਂ 20 ਜਾਣੇ ਇਕੱਠੇ ਕਰ ਲਈਏ ਰੁਪਈਏ ਦੇ ਦੇਵਾਂਗੇ ਉਹਨਾਂ ਨੇ ਪਾ ਕੇ 20 250 50 100 100 5 2000 ਰੁਪਏ ਇਕੱਠਾ ਕਰ ਲਿਆ ਜਿਹੜਾ ਉਹਨਾਂ ਦਾ ਨੇਤਾ ਸੀ ਉਹਨੇ ਜੇਬ 'ਚ ਪਾ ਲਿਆ ਕਹਿੰਦੇ ਰੋਕੀਏ ਟ੍ਰੇਨ ਦੂਜਾ ਕਹਿੰਦਾ ਪੈਸੇ ਨਹੀਂ ਦੇਣੇ ਆਪਾਂ ਕਿਸੇ ਨੂੰ ਪੈਸੇ ਸੰਭ ਕੇ ਰੱਖੋ ਟ੍ਰੇਨ ਰੋਕਾਂਗੇ ਟ੍ਰੇਨ ਰੁਗੂਗੀ ਜਦੋਂ ਪੁਲਿਸ ਆਊਗੀ ਨੌਵਾ ਬਾਪੂ ਦਾ ਲਾਵਾਂਗੇ ਕਹਿੰਦੇ ਇਹਨੂੰ ਫਸਾਵਾਂਗੇ ਆਪਾਂ 20 ਜਾਣੇ ਆਏ ਇਕੱਲਾ ਆਏ ਕਰਾਂਗੇ ਆਪਣੇ ਵੋਟਾਂ ਜ਼ਿਆਦੇ ਆ ਕਹਿੰਦੇ 2000 ਕਰ ਲਿਆ ਇਕੱਠਾ ਉਹ ਬਾਪੂ ਬੈਠਾ ਦੇਖਦਾ ਰਿਹਾ ਵੀ ਕਰਦੇ ਕੀ ਏ ਇੱਕ ਨੇ ਸੰਗਲੀ ਜੀ ਖਿੱਚਤੀ ਟ੍ਰੇਨ ਰੁਕ ਗਈ ਚੀਕਾਂ ਨਿਕਲ ਗਈਆਂ ਟ੍ਰੇਨ ਦੀਆਂ ਕਹਿੰਦਾ ਕਿਉਂ ਕਢਾਤੀਆਂ ਨਾ ਚੀਕਾਂ ਟ੍ਰੇਨ ਰੁਕ ਗਈ ਆ ਗਈ ਪੁਲਿਸ ਕਿਹਨੇ ਰੋਕੀ ਏ ਕਿਹਨੇ ਰੋਕੀ ਆ ਪੈ ਗਿਆ ਰੋਲਾ ਉਹ ਬਾਪੂ ਬੇ ਫਿਕਰ ਹੋਇਆ ਬੈਠਾ ਆਰਾਮ ਨਾਲ ਉਹਨੂੰ ਡਰੀ ਕੋਈ ਨਹੀਂ ਪੁਲਿਸ ਵਾਲੇ ਅੰਦਰ ਆ ਗਏ ਇਹਨੇ ਟ੍ਰੇਨ ਰੋਕੀ ਐ ਭਈ ਦੱਸੋ ਸਾਰਿਆਂ ਬੀਹਾਂ ਨੇ ਨਾਂ ਕਹਿੰਦੇ ਆਹ ਬਾਪੂ ਨੇ ਟ੍ਰੇਨ ਰੋਕਨੀ ਪੁਲਿਸ ਵਾਲੇ ਕਹਿੰਦੇ ਹਾਂ ਬਾਪੂ ਕਿਉਂ ਰੋਕੀਆ ਟ੍ਰੇਨ ਉਹ ਕਹਿੰਦਾ ਜੀ ਮੈਂ ਰੋਕੀ ਕਿਉਂ ਕਹਿੰਦਾ ਜੀ ਆਹ 20 ਜਣਿਆਂ ਨੇ ਮੇਰੇ 2000 ਰੁਪਈਆ ਕੱਢ ਲਿਆ ਇਹਦੇ ਕੋਲੇ ਆ ਕਹਿੰਦਾ ਜਿਹੜਾ ਮੂਰੇ ਬੈਠਾ ਨਹੀਂ ਨਹੀਂ ਅਸੀਂ ਨਹੀਂ ਕਹਿੰਦੇ ਉਹ ਕਹਿੰਦਾ ਮੈਂ ਨੋਟ ਗਿਣਾ ਦਿੰਨਾ ਐਨੇ 200 ਦੇ ਇੱਕ 500 ਦਾ 20ਾਂ ਦਾ ਇੱਕ ਪਾਟਿਆ ਜਾਂ 10ਾਂ ਦਾ ਕਹਿੰਦਾ ਉਹਦੇ ਸਾਹਮਣੇ ਦਾਗਰਾਈ ਕੀਤੀ ਸੀ ਕਹਿੰਦਾ ਮੇਰਾ 2000 ਰੁਪਇਆ ਕੱਢ ਲਿਆ ਇਹਨਾਂ ਨੇ ਲਓ ਵੀ ਥਾਣੇਦਾਰ ਤੁਹਾਨੂੰ ਪਤਾ ਮਿੱਠਾ ਹੀ ਬੋਲਦੇ ਹੁੰਦੇ ਆ ਥਾਣੇਦਾਰ ਕਹਿੰਦਾ ਬਾਪੂ ਤੈਂ ਬੜਾ ਬਹਾਦਰੀ ਦਾ ਕੰਮ ਕਰਿਆ ਲਓ ਮੁੰਡਿਓ ਦੋ 2000 ਰੁਪਇਆ ਇਹਨੂੰ ਵਾਪਸ ਕਰੋ ਲੈ ਬਾਪੂ ਨੂੰ 2000 ਰੁਪਇਆ ਸੱਚ ਬੋਲਣ ਦਾ ਨਾਮ ਮਿਲ ਗਿਆ ਬੜਾ ਬਾਗੋ ਬਾਗ ਹੁਣ ਪੁਲਿਸ ਵਾਲਾ ਨੇ ਲਾ ਲੀਆਂ ਹੱਥ ਕੜੀਆਂ ਬੀਹਾਂ ਦੇ ਚਲੋ ਚੋਰੀਆਂ ਕਰਦੇ ਹੁਣ ਤੁਹਾਨੂੰ ਸਜ਼ਾ ਜਦੋਂ ਬੀਹਾਂ ਦੇ ਹੱਥ ਘੜੀਆਂ ਲੱਗੀਆਂ ਟ੍ਰੇਨ ਚੋਂ ਉਤਰਨ ਲੱਗੇ ਉਹ ਐਂ ਬੁੜੇ ਕੰਨੀ ਅੱਖਾਂ ਕੱਢਦੇ ਆ ਵੀ ਤੂੰ ਕਿਹੜੇ ਪਿੰਡ ਦਾ ਮਿਲਾਂਗੇ ਤੈਨੂੰ ਕਦੇ ਉਹਦੇ ਕੰਨੀ ਅੱਖਾਂ ਕੱਢਦੇ ਆ ਤੇ ਬਾਪੂ ਫਿਰ ਚਿੱਟੀ ਦਾੜੀ ਤੇ ਹੱਥ ਫੇਰਦਾ ਕਹਿੰਦਾ ਇਹ ਧੁੱਪ ਨਾ ਨਹੀਂ ਆਈ ਆ ਖੋਸਾ ਤਰਾ ਵੀ ਵਾਹਈ ਗੋ ਥੋੜੇ ਅਰਗੇ ਬੜੇ ਦੇਖਿਆ ਕਹਿੰਦਾ ਇਹ ਧੁੱਪ ਨਾ ਥੋੜੀ ਚਿੱਟੀ ਹੋਈ ਹੈ ਬਜ਼ੁਰਗਾਂ ਦੇ ਕੋਲੇ ਤਜਰਬਾ ਹੁੰਦਾ ਬਜ਼ੁਰਗਾਂ ਦੀ ਵੀ ਆਪਾਂ ਨੂੰ ਇੱਜ਼ਤ ਕਰਨੀ ਚਾਹੀਦੀ ਇਹ ਬਜ਼ੁਰਗ ਨਹੀਂ ਲੱਭਦੇ ਸਿਆਣਾ ਬੰਦਾ ਕੋਈ ਨਾ ਕੋਈ ਚਾਈ ਰਿਹਾ ਮੈਨੂੰ ਮਹਾਪੁਰਸ਼ਾਂ ਨੇ ਤੁਹਾਨੂੰ ਪਤਾ ਮੈਂ ਨਿਆਣਾ ਹੁੰਦਾ ਹੀ ਕੀਰਤਨ ਕਰਨ ਲੱਗ ਗਿਆ ਸੀ 12 ਕ ਸਾਲ ਦਾ ਹੀ ਮੈਨੂੰ ਉਦੋਂ ਮਹਾਪੁਰਸ਼ਾਂ ਨੇ ਕਿਹਾ ਸੀ ਕਹਿੰਦੇ ਮੀ ਨਾ ਕਾਲ ਨਹੀਂ ਤੇ ਸਿਆਣੇ ਨਾ ਕਦੇ ਹਾਰ ਨਹੀਂ ਵੀ ਕੋਈ ਨਾ ਕੋਈ ਨਾਲ ਸਿਆਣਾ ਵੀ ਰੱਖਿਆ ਕਰ